ਜਿਨ੍ਹਾਂ ਜਿਨ੍ਹਾਂ ਦੇ ਘਰ ਆਹ ਚੀਜ਼ ਹੋਵੇ, ਉਹ ਉਮਰ ਤੋਂ ਪਹਿਲਾਂ ਜਲਦੀ ਬੁੱਢੇ ਹੋ ਜਾਂਦੇ। ਤੁਸੀਂ ਵੇਖਿਆ ਹੋਣਾ ਕਿ ਕਈ ਲੋਕ ਬਹੁਤ ਜਲਦੀ ਬੁੱਢੇ ਹੋ ਜਾਂਦੇ ਆਪਣੀ ਉਮਰ ਤੋਂ, ਚਾਹੇ ਉਹ ਮੁੰਡੇ ਹੋਣ, ਚਾਹੇ ਕੁੜੀਆਂ ਹੋਣ। ਤੁਸੀਂ ਇੱਥੋਂ ਤੱਕ ਵੇਖਿਆ ਹੋਣਾ, ਕਈ ਲੋਕ ਤਾਂ 30-35 ਸਾਲਾਂ 'ਚ ਹੀ ਉਹਨਾਂ ਦੇ ਸਿਰ ਦੇ ਵਾਲ ਚਿੱਟੇ ਹੋ ਜਾਣਗੇ, ਦਾੜ੍ਹੀ ਚਿੱਟੀ ਹੋ ਜਾਂਦੀ ਆ, ਜਾਂ ਇੰਜ ਕਹਿ ਲਓ ਕਿ ਉਹਨਾਂ ਦੇ ਚਿਹਰੇ ਦੇ ਉੱਪਰ ਝੁਰੜੀਆਂ ਬਹੁਤ ਪੈ ਜਾਂਦੀਆਂ, ਜਾਂ ਇੰਜ ਕਹਿ ਲਓ ਕਿ ਚਿਹਰਾ ਉਹਨਾਂ ਦਾ ਦੱਬਿਆ ਕਾਲੇ ਜਿਹੇ ਦਾਗ ਧੱਬਿਆਂ ਨਾਲ ਭਰ ਜਾਂਦਾ ਤੇ ਮੂੰਹ ਜਿਹੜਾ ਲਮਕ ਜਾਂਦਾ ਆ। ਆਖਰਕਾਰ ਉਹ ਜਿਨ੍ਹਾਂ ਘਰਾਂ ਦੇ ਵਿੱਚ ਇਹ ਚੀਜ਼ ਹੁੰਦੀ, ਉਹ ਲੋਕ ਛੇਤੀ ਬੁੱਢੇ ਹੋ ਜਾਂਦੇ। ਫਿਰ ਤੁਹਾਡੇ ਵਰਗੇ ਸੱਜਣ ਬੜੀ ਸੋਹਣੀ ਉਦਾਹਰਨ ਦਿੰਦੇ ਨੇ ਕਿ ਵੇਖੋ, ਜਿਵੇਂ ਇੱਕ ਲੱਕੜ ਆ, ਜੇ ਲੱਕੜ ਦੀ ਸੰਭਾਲ ਨਾ ਕੀਤੀ ਜਾਵੇ ਤੇ ਲੱਕੜ ਭਾਵੇਂ ਕਿੰਨੀ ਵੀ ਕੀਮਤੀ ਕਿਉਂ ਨਾ ਹੋਵੇ, ਉਹਨੂੰ ਜਿਹੜੀ ਸਿਉਂਕ ਆ, ਉਹ ਅੰਦਰ ਹੀ ਅੰਦਰ ਖਾ ਜਾਂਦੀ ਆ ਤੇ ਉਦੋਂ ਪਤਾ ਲੱਗਦਾ ਜਦੋਂ ਲੱਕੜ ਟੁੱਟ ਜਾਂਦੀ ਆ, ਲੱਕ ਚੋਂ ਬਹਿ ਜਾਂਦੀ ਆ। ਇਸੇ ਤਰ੍ਹਾਂ ਤੁਹਾਡੇ ਵਰਗੇ ਸੱਜਣ ਇੱਕ ਹੋਰ ਬੜੀ ਸੋਹਣੀ ਉਦਾਹਰਨ ਦਿੰਦੇ ਨੇ। ਲੋਹਾ ਕਿੰਨਾ ਮਜ਼ਬੂਤ ਹੁੰਦਾ ਆ, ਜੇ ਲੋਹੇ ਨੂੰ ਸੰਭਾਲਿਆ ਨਾ ਜਾਵੇ, ਜੇ ਲੋਹੇ ਨੂੰ ਵੇਖਿਆ ਨਾ ਜਾਵੇ, ਰੰਗ ਰੋਗਨ ਨਾ ਕੀਤਾ ਜਾਵੇ, ਤੇ ਉਹ ਲੋਹਾ ਕੁਝ ਕੁ ਸਾਲਾਂ ਜਦੋਂ ਉਹਨੂੰ ਜੰਗਾਲ ਲੱਗ ਜਾਂਦਾ, ਕਈ ਲੋਕ ਜੰਗ ਸ਼ਬਦ ਵਰਤਦੇ ਨੇ, ਜੰਗ ਲੱਗ ਜਾਂਦਾ, ਤਾਂ ਉਹ ਲੋਹਾ ਸਹਿਜੇ ਸਹਿਜੇ ਖਾਧਾ ਜਾਂਦਾ ਤੇ ਉਹਦੀਆਂ ਪੱਤਰੀਆਂ ਖਿੰਡ ਪੁੰਡ ਜਾਂਦੀਆਂ ਨੇ, ਉਹਦਾ ਵੀ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਰੱਬ ਸੋਹਣੇ ਨੇ ਸਾਨੂੰ ਸੋਹਣਾ ਸਰੀਰ ਦਿੱਤਾ। ਜੇਕਰ ਇਸ ਸਰੀਰ ਨੂੰ ਟੈਨਸ਼ਨ ਲੱਗ ਜਾਵੇ, ਜੇ ਇਸ ਸਰੀਰ ਨੂੰ ਹਰ ਵੇਲੇ ਸੋਚ ਦਾ ਕੋਈ ਕੀੜਾ ਲੱਗ ਜਾਵੇ, ਜੇ ਇਸ ਸਰੀਰ ਨੂੰ ਹਰ ਵੇਲੇ ਬਿਰਹੋਂ ਦਾ ਰੋਗ ਲੱਗ ਜਾਵੇ, ਤਾਂ ਇਹ ਵੀ ਸਰੀਰ ਸਾਡਾ ਬਹੁਤ ਛੇਤੀ ਜਿਹੜਾ ਵਾ ਬੁੱਢਾ ਵੀ ਹੋ ਜਾਂਦਾ ਤੇ ਢੱਠਣਾ ਵੀ ਲੱਗ ਪੈਂਦਾ। ਅੱਜ ਜਿਹੜੇ ਲੋਕ ਬਹੁਤ ਜ਼ਿਆਦਾ ਟੈਨਸ਼ਨ ਲੈਂਦੇ ਨੇ, ਜਿਹਨੇ ਲੋਕਾਂ ਨੂੰ ਦੁੱਖ ਤਕਲੀਫਾਂ ਦੇ ਪਹਾੜ ਡਿੱਗੇ ਹੋਏ ਨੇ, ਜਦੋਂ ਉਹ 24 ਘੰਟੇ ਉਸ ਵਿੱਚੋਂ ਗੁਜ਼ਰਦੇ ਨੇ, ਤਾਂ ਫਿਰ ਸਹਿਜੇ ਸਹਿਜੇ ਉਹਨਾਂ ਦਾ ਸਰੀਰ ਜਿਹੜਾ ਹੈਗਾ, ਉਹਦੇ ਚੋਂ ਤੰਦਰੁਸਤੀ ਖਤਮ ਹੋਣ ਲੱਗ ਪੈਂਦੀ, ਉਹਨਾਂ 'ਚ ਬੁਢਾਪਾ ਆਉਣ ਲੱਗ ਪੈਂਦਾ। ਮੈਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਵੇਖੋ, ਟੈਨਸ਼ਨ ਕਿਸੇ ਮਸਲੇ ਦਾ ਹੱਲ ਨਹੀਂ ਹੈ। ਹਰ ਮਸਲੇ ਦਾ ਹੱਲ ਹੈ ਕਿਸੇ ਭੈਣ ਭਰਾ ਨਾਲ ਸਲਾਹ ਲਵੋ, ਕਿਉਂਕਿ ਟੈਨਸ਼ਨਾਂ ਦੇ ਵੀ ਕਈ ਰੂਪ ਹੁੰਦੇ ਨੇ। ਕਈ ਵਾਰ ਬੰਦੇ ਨੂੰ ਟੈਨਸ਼ਨ ਪੈਸੇ ਦੀ ਹੁੰਦੀ ਆ, ਕਈ ਵਾਰ ਕਿਸੇ ਨੂੰ ਟੈਨਸ਼ਨ ਦੀ ਆਪਣੇ ਲਾਈਫ ਪਾਰਟਨਰ ਦੀ ਹੁੰਦੀ ਕਿ ਉਹਨੂੰ ਬੋਲਣਾ ਨਹੀਂ ਆਉਂਦਾ, ਬਹਿਣਾ ਨਹੀਂ ਆਉਂਦਾ, ਗੱਲ ਕਰਨੀ ਨਹੀਂ ਆਉਂਦੀ, ਉਹਦਾ ਸਲੀਕਾ ਨਹੀਂ ਚੰਗਾ। ਕਈ ਵਾਰ ਮਨੁੱਖ ਨੂੰ ਟੈਨਸ਼ਨ ਇਹ ਹੁੰਦੀ ਆ ਕਿ ਉਹਨਾਂ ਦੇ ਆਪਣੇ ਉਹਨਾਂ ਤੋਂ ਬਹੁਤ ਦੂਰ ਜਾ ਚੁੱਕੇ ਹੁੰਦੇ ਨੇ, ਕਹਿਣ ਤੋਂ ਭਾਵ ਕਿ ਸੰਸਾਰ ਨੂੰ ਛੱਡ ਚੁੱਕੇ ਹੁੰਦੇ ਨੇ, ਇਸ ਗੱਲ ਦੀ ਵੀ ਟੈਨਸ਼ਨ ਹੁੰਦੀ ਆ। ਕਿਉਂਕਿ ਟੈਨਸ਼ਨਾਂ ਦੇ ਵੱਖ-ਵੱਖ ਰੂਪ ਨੇ। ਜੇ ਅਸੀਂ ਹਰ ਵੇਲੇ ਟੈਨਸ਼ਨ 'ਚ ਰਹਿਣ ਲੱਗ ਪਏ ਤਾਂ ਫਿਰ ਕੀ ਹੋਵੇਗਾ? ਤੇ ਅਸੀਂ ਉਮਰ ਤੋਂ ਪਹਿਲਾਂ ਹੀ ਬੁੱਢੇ ਹੋ ਜਾਵਾਂਗੇ, ਅਸੀਂ ਉਮਰ ਤੋਂ ਪਹਿਲਾਂ ਹੀ ਬਿਮਾਰੀਆਂ ਨਾਲ ਜਕੜੇ ਜਾਵਾਂਗੇ, ਸਾਨੂੰ ਕੋਈ ਉਹ 'ਚੋਂ ਬਾਹਰ ਕੱਢਣ ਵਾਲਾ ਨਹੀਂ ਹੋਵੇਗਾ। ਫਿਰ ਕੀਤਾ ਕੀ ਜਾਵੇ? ਫਿਰ ਕਰਨਾ ਕੀ ਚਾਹੀਦਾ? ਜੇ ਸਾਨੂੰ ਕੋਈ ਦੁੱਖ ਵਾ, ਅਸੀਂ ਆਪਣਾ ਦੁੱਖ ਕਿਸੇ ਚੰਗੇ ਸੱਜਣ ਕੋਲੋਂ, ਚੰਗੇ ਭੈਣ ਭਰਾ ਦੇ ਨਾਲ ਵੰਡੀਏ। ਜਿਹੜੇ ਟੈਨਸ਼ਨਾਂ ਸਾਡੀ ਇੱਕ ਦੂਜੇ ਨਾਲ ਗੱਲ ਕਰਕੇ ਹੱਲ ਹੁੰਦੀਆਂ ਨੇ, ਅਸੀਂ ਗੱਲ ਕਰੀਏ, ਇੱਕ ਵਾਰੀ ਕਰੀਏ, ਦੋ ਵਾਰੀ ਕਰੀਏ, ਚਾਰ ਵਾਰੀ ਕਰੀਏ, ਹੋ ਸਕਦਾ ਬਹੁਤ ਸਾਰੇ ਮਸਲੇ ਹੱਲ ਹੋ ਜਾਣ। ਜੇ ਕੋਈ ਸਾਡੇ ਤੋਂ ਦੂਰ ਚਲੇ ਗਿਆ ਆ, ਸਾਨੂੰ ਉਹਦੀ ਯਾਦ ਵਿੱਚ ਕੋਈ ਚੰਗੇ ਕੰਮ ਕਰਨੇ ਚਾਹੀਦੇ ਨੇ, ਤਾਂ ਕਿ ਉਹਦੀ ਯਾਦ ਨੂੰ ਅਸੀਂ ਪ੍ਰਫੁੱਲਤ ਕਰ ਸਕੀਏ, ਉਹਦੀ ਯਾਦ ਨੂੰ ਅਸੀਂ ਇੱਕ ਮਾਰਗਦਰਸ਼ਕ ਕਰ ਸਕੀਏ ਕਿ ਲੋਕ ਯਾਦ ਕਰਨ ਕਿ ਹਾਂ, ਉਹ ਬੰਦਾ ਚੰਗਾ ਸੀ। ਜੇ ਅਸੀਂ ਸੋਚੀ ਗਏ, ਟੈਨਸ਼ਨ ਲਈ ਗਏ, ਵੈਰਾਗ 'ਚ ਲੱਗੇ ਰਹੇ, ਤਾਂ ਫਿਰ ਉਹਦੇ ਨਾਲ ਉਹਨੂੰ ਕੀ ਫਾਇਦਾ ਹੋਊਗਾ? ਇੱਕ ਤਾਂ ਉਹਦੀ ਵੀ ਮਤਲਬ ਜਿੱਦਾਂ ਪੰਜਾਬੀ 'ਚ ਕਹਿੰਦੇ ਆਤਮਾ ਦੁਖੀ ਹੋ ਗਈ, ਉਸੇ ਤਰ੍ਹਾਂ ਸਾਡੀ ਆਤਮਾ ਦੁਖੀ ਹੋਵੇਗੀ। ਆਪਾਂ ਕੀਤਾ ਵੀ ਕੁਝ ਨਾ, ਸਿਰਫ ਟੈਨਸ਼ਨਾਂ ਲੈਂਦੇ ਰਹੇ, ਸੋਚਦੇ ਰਹੇ। ਆਓ ਆਪਾਂ ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲੀਏ, ਜੇ ਆਪਾਂ ਚਾਹੁੰਦੇ ਹਾਂ ਕਿ ਅਸੀਂ ਸਿਹਤਮੰਦ ਜ਼ਿੰਦਗੀ ਜੀਏ, ਜਿੰਨੀ ਸਾਨੂੰ ਕੁਦਰਤ ਨੇ ਦਿੱਤੀ ਆ ਕੁਦਰਤੀ ਰੂਪ ਵਿੱਚ। ਜੇ ਅਸੀਂ ਕੁਦਰਤੀ ਰੂਪ ਵਿੱਚ ਆਪਣੇ ਆਪ ਨੂੰ ਸਵਾਰਨ ਲੱਗ ਪਏ, ਆਪਣੀ ਸੰਭਾਲ ਕਰਨ ਲੱਗ ਪਵੇ, ਜਿਵੇਂ ਲੱਕੜ ਦੀ ਸੰਭਾਲ ਕੀਤਿਆਂ ਉਹਨੂੰ ਸਿਉਂਕ ਤੋਂ ਬਚਾ ਸਕਦੇ ਹਾਂ, ਜਿਵੇਂ ਲੋਹੇ ਦੀ ਸੰਭਾਲ ਕੀਤਿਆਂ ਉਹਨੂੰ ਜੰਗ ਤੋਂ ਬਚਾ ਸਕਦੇ ਹਾਂ, ਇਸੇ ਤਰ੍ਹਾਂ ਜੇ ਅਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਸੋਚਣ ਲੱਗ ਪਏ ਤੇ ਅਸੀਂ ਵੀ ਆਪਣੇ ਆਪ ਨੂੰ ਉਮਰ ਤੋਂ ਪਹਿਲਾਂ ਬੁੱਢੇ ਹੋਣ ਤੋਂ ਜਾਂ ਉਮਰ ਤੋਂ ਪਹਿਲਾਂ ਬਿਮਾਰੀਆਂ ਵਿੱਚ ਵੜਨ ਤੋਂ ਬਚਾ ਸਕਦੇ ਹਾਂ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜ਼ਿੰਦਗੀ ਨੂੰ ਚੰਗੇ ਤਰੀਕੇ ਨਾਲ ਜੀਏ। ਜ਼ਿੰਦਗੀ ਦਾ ਹਰ ਵੇਲੇ ਰੋਣਾ ਰੋਣਾ ਚੰਗੀ ਗੱਲ ਨਹੀਂ। ਜਿਹੜਾ ਮਨੁੱਖ ਧਰਤੀ ਤੇ ਆਇਆ, ਟੈਨਸ਼ਨਾਂ ਬਹੁਤ ਸਾਰੀਆਂ ਨੇ, ਬਹੁਤ ਸਾਰੇ ਲੋਕਾਂ ਨੂੰ ਵੱਡੀਆਂ ਵੱਡੀਆਂ ਮੁਸ਼ਕਲਾਂ ਨੇ। ਕਿਸੇ ਨੂੰ ਸਰੀਰਕ ਮੁਸ਼ਕਲ ਆ, ਕਿਸੇ ਨੂੰ ਰਿਸ਼ਤੇਦਾਰੀ ਦੀ ਮੁਸ਼ਕਲ ਆ, ਕਿਸੇ ਨੂੰ ਪੈਸੇ ਦੀ ਮੁਸ਼ਕਲ ਆ, ਕਿਸੇ ਨੂੰ ਔਲਾਦ ਦੀ ਮੁਸ਼ਕਲ ਆ, ਯਾਨੀ ਕਿ ਬਹੁਤ ਸਾਰੀਆਂ ਟੈਨਸ਼ਨਾਂ ਨੇ। ਸਾਡੇ ਕੋਲ ਜਿੰਨਾ ਸੁੱਖ ਆ ਨਾ, ਉਹ ਸਾਨੂੰ ਮਿਲਿਆ ਹੋਇਆ, ਤਾਂ ਸਾਨੂੰ ਆਪਣੇ ਰੱਬ ਸੋਹਣੇ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।